ਸਤਿ ਸ੍ਰੀ ਅਕਾਲ ਜੀ। ਅੱਜ ਆਪਾਂ ਵੀਡੀਓ ਬਣਾਉਣ ਲੱਗੇ ਸੀਗੇ ਕਿ ਕੱਲ੍ਹ ਟਰੰਪ ਨੇ ਸਹੁੰ ਚੁੱਕ ਲਈ ਅਮਰੀਕਾ ਦੇ 47ਵੇਂ ਰਾਸ਼ਟਰਪਤੀ ਵੱਲੋਂ, ਤੇ ਸਹੁੰ ਚੁੱਕਦੇ ਸਾਰ ਹੀ ਆਪਦੇ ਪਹਿਲੇ ਭਾਸ਼ਣ ਦੇ ਵਿੱਚ ਟਰੰਪ ਨੇ ਕਈ ਐਲਾਨ ਆ ਜਿਹੜੇ ਇਹੋ ਜਿਹੇ ਕੀਤੇ ਆ ਵੀ ਦੁਨੀਆ ਨੂੰ ਹੈਰਾਨ ਕਰਨ ਵਾਲੇ ਐਲਾਨ ਹੀ ਕੀਤੇ ਆ। ਜਿਵੇਂ ਸਾਰਿਆਂ ਨਾਲ ਪਹਿਲੋਂ ਤਾਂ ਉਹਨੇ ਆਪਦੇ ਭਾਸ਼ਣ ਦੇ ਵਿੱਚ ਇਹ ਕਿਹਾ ਵਾ ਵੀ ਅਮਰੀਕਾ ਦੇ ਇਤਿਹਾਸ ਦੇ ਵਿੱਚ ਵੀ ਪਹਿਲੀ ਵਾਰੀ ਇਹੋ ਜਿਹਾ ਹੋਇਆ ਵਾ ਵੀ ਜਿੰਨੀਆਂ ਮੁਸ਼ਕਲਾਂ ਮੈਂ ਸਾਹਮਣਾ ਕੀਤਾ ਵਾ, ਜਿੰਨੀਆਂ ਮੁਸ਼ਕਲਾਂ ਦਾ ਵੀ ਕੁਛ ਕੁ ਮੇਰੇ ਤੇ ਕੇਸ ਹੋ ਗਏ ਸੀਗੇ, ਉਹਨਾਂ ਦਾ ਸਾਹਮਣਾ ਕੀਤਾ ਤੇ ਫਿਰ ਮੇਰੇ ਤੇ ਹਮਲਾ ਵੀ ਹੋ ਗਿਆ ਸੀਗਾ। ਤੇ ਬਾਕੀ ਕਹਿੰਦਾ ਵੀ ਹੁਣ ਮੈਂ ਅੱਜ ਹੀ ਜਿਹੜਾ ਬਾਰਡਰ, ਅਮਰੀਕਾ ਦੇ ਬਾਰਡਰ ਤੇ ਆ ਵੀ ਉਹ ਐਮਰਜੈਂਸੀ ਐਲਾਨਤੀ ਮੈਂ, ਵੀ ਉੱਥੇ ਜਿਹੜਾ ਪੁਲਿਸ ਦਾ ਪਹਿਰਾ ਵਾ ਉਹ ਵੀ ਵਧਾਤਾ ਮੈਂ, ਤੇ ਵੀ ਜਿਹੜਾ ਕਹਿੰਦਾ ਸਦਰਨ ਬਾਰਡਰ ਆ ਵੀ ਉਹ ਤੇ, ਤੇ ਬਾਕੀ ਜਿਹੜੀ ਹੁਣ ਅਮਰੀਕਾ ਦੇ ਵਿੱਚ ਜਿਵੇਂ ਕੋਈ ਵੀ ਬਾਰਡਰ ਟੱਪ ਕੇ ਜਾਂਦਾ ਵਾ ਤਾਂ ਕੈਚ ਐਂਡ ਰਿਲੀਜ਼ ਪਾਲਿਸੀ ਆ, ਤੇ ਕਹਿੰਦਾ ਉਹ ਵੀ ਮੈਂ ਅੱਜ ਹੀ ਬੰਦ ਕਰਦਾ ਵਾਂ। ਤੇ ਬਾਕੀ ਉਹਨੇ ਦੂਜਾ ਐਲਾਨ ਇਹ ਕੀਤਾ ਵਾ ਵੀ ਜਿਹੜਾ ਆਪਣੀ ਜਿਵੇਂ ਅਸੀਂ ਵੱਧ ਤੋਂ ਵੱਧ ਦੁਨੀਆ ਨੂੰ ਤੇਲ ਤੇ ਗੈਸ ਆ ਜਿਹੜੀ ਉਹ ਵੇਚਾਂਗੇ। ਤੇ ਬਾਕੀ ਉਹਨੇ ਇਹ 'ਤੇ ਵੀ ਇੱਕ ਐਮਰਜੈਂਸੀ ਐਲਾਨਤੀ ਬਈ ਅਸੀਂ ਇਲੈਕਟ੍ਰਿਕ ਗੱਡੀਆਂ ਨਾਲੋਂ ਤੇਲ ਵਾਲੀਆਂ ਗੱਡੀਆਂ ਨੂੰ ਜ਼ਿਆਦੇ ਆ ਜਿਹੜੀ ਉਹ ਬਈ ਉਭਾਰਾਂਗੇ। ਤੇ ਜਿਹੜਾ ਹੁਣ ਕਾਨੂੰਨ ਬਣਿਆ ਹੋਇਆ ਸੀਗਾ ਵੀ ਇਹ ਇੰਨੇ 2030 ਤੋਂ ਬਾਅਦ ਚੋਂ ਆ ਵੀ ਜਿਹੜੀਆਂ ਇਲੈਕਟ੍ਰਿਕ ਗੱਡੀਆਂ ਹੀ ਬਣਨਗੀਆਂ, ਵੀ ਮੈਂ ਉਹ ਵੀ ਕਾਨੂੰਨ ਆ ਜਿਹੜਾ ਉਹ ਰੱਦ ਕਰਦਾ, ਵੀ ਹੁਣ ਜਿਹੜੇ ਲੋਕ ਹੋਣਗੇ ਉਹਨਾਂ ਨੂੰ ਖੁੱਲ੍ਹੀ ਛੁੱਟ ਆ ਵੀ ਉਹ ਆਪਦੀ ਮਰਜ਼ੀ ਦੀ ਕੋਈ ਵੀ ਗੱਡੀ ਖਰੀਦ ਸਕਣਗੇ, ਵੀ ਐਂ ਨਹੀਂ ਹੈਗਾ ਵੀ ਤੁਸੀਂ ਆਹ ਬਿਜਲੀ ਵਾਲੀ ਗੱਡੀ ਖਰੀਦਣੀ ਆ ਜਾਂ ਉਹ ਖਰੀਦਣੀ ਆ। ਤੇ ਬਾਕੀ ਕਹਿੰਦਾ ਵੀ ਜਿਵੇਂ ਅਸੀਂ ਅਮਰੀਕਾ ਦੇ ਵਿੱਚ ਹੋਰ ਆ ਜਿਹੜੀਆਂ ਵੱਧ ਤੋਂ ਵੱਧ ਜੌਬਾਂ ਜਿਹੜੀਆਂ ਖੋਲ੍ਹਣ ਦੇ ਲਈ ਵੀ ਅਸੀਂ ਜਿਹੜਾ ਹੋਰ ਦੁਨੀਆ ਤੋਂ ਸਮਾਨ ਆਉਂਦਾ ਵਾ ਵੀ ਉਹਨਾਂ ਤੇ ਅਸੀਂ ਟੈਕਸ ਲਾਵਾਂਗੇ, ਵੀ ਟੈਰਿਫ ਲਾਵਾਂਗੇ। ਤਾਂ ਉਹ ਟੈਰਿਫ ਇਕੱਠਾ ਕਰਨ ਦੇ ਲਈ ਕਹਿੰਦਾ ਮੈਂ ਇੱਕ ਬੋਰਡ ਵੀ ਬਣਾਊਂਗਾ ਤੇ ਵੀ ਐਕਸਟਰਨਲ ਬੋਰਡ ਵੀ ਜਿਹਦਾ ਕੰਮ ਹੀ ਹੋਊਗਾ ਵੀ ਉਹ ਦੁਨੀਆ ਤੋਂ ਜਿਹੜਾ ਬਾਹਰੋਂ ਸਮਾਨ ਆਊਗਾ ਵੀ ਉਹ 'ਤੇ ਆ ਜਿਹੜਾ ਟੈਰਿਫ ਇਕੱਠਾ ਕਰਨਾ। ਤੇ ਬਾਕੀ ਕਹਿੰਦਾ ਵੀ ਜਿਹੜਾ ਜਦੋਂ ਕਰੋਨਾ ਆਇਆ ਸੀਗਾ ਵੀ ਉਦੋਂ ਜਿਹੜਾ ਕਾਨੂੰਨ ਆਇਆ ਸੀਗਾ ਇਹਨਾਂ ਦਾ ਵੀ ਜਿਹੜਾ ਫੌਜ ਨੂੰ ਇਹਨਾਂ ਨੇ ਕਰੋਨਾ ਦਾ ਟੀਕਾ ਜ਼ਰੂਰੀ ਕਰਤਾ ਸੀਗਾ, ਵੀ ਉਹਦੇ ਰੋਸ ਵਜੋਂ ਆ ਕਈ ਫੌਜੀ ਆ ਵੀ ਉਹਨਾਂ ਨੇ ਆਪਦੀ ਫੌਜ ਦੀ ਨੌਕਰੀ ਆ ਜਿਹੜੀ ਉਹ ਛੱਡਤੀ ਸੀਗੀ। ਤੇ ਕਹਿੰਦਾ ਵੀ ਜਿਹੜੇ ਉਹ ਫੌਜੀਆਂ ਨੇ ਨੌਕਰੀ ਛੱਡੀ ਸੀਗੀ, ਵੀ ਉਹਨਾਂ ਨੂੰ ਮੈਂ ਪੂਰੀ ਤਨਖਾਹ ਵਾ ਜਿਹੜੀ ਉਹ ਜਿੰਨਾ ਉਹਨਾਂ ਦੀ ਤਨਖਾਹ ਬਣਦੀ ਸੀਗੀ, ਵੀ ਉਹਨਾਂ ਨੂੰ ਮੈਂ ਉਹ ਪੇ ਕਰੂੰਗਾ ਸਾਰੀ। ਤੇ ਬਾਕੀ ਕਹਿੰਦਾ ਵੀ ਮੈਂ ਆਪਦੀ ਫੌਜ ਆ ਅਮਰੀਕਾ ਦੀ ਵੱਧ ਤੋਂ ਵੱਧ ਆ ਜਿਹੜੀ ਉਹ ਇਕੱਠੀ, ਵੱਧ ਤੋਂ ਵੱਧ ਜਿਵੇਂ ਤਕੜੀ ਫੌਜ ਕਰੂੰਗਾ। ਤੇ ਬਾਕੀ ਜਿਹੜੀ ਵੀ ਹੁਣ ਤੱਕ ਜਿੰਨੀਆਂ ਵੀ ਅਮਰੀਕਾ ਦੀਆਂ ਫੌਜਾਂ ਨੇ ਜੰਗਾਂ ਲੜੀਆਂ ਵਾ, ਬਈ ਉਹ ਉਹਨਾਂ ਦੇ ਵਿੱਚ ਜਿੱਤ ਹੀ ਹਾਸਲ ਕੀਤੀ ਆ। ਵੀ ਹੁਣ ਫੌਜੀਆਂ ਦਾ ਸਿਰਫ ਇੱਕ ਹੀ ਕੰਮ ਹੋਊਗਾ ਵੀ ਉਹ ਸਿਰਫ ਦੁਸ਼ਮਣਾਂ ਨਾਲ ਲੜਾਈ ਲੜਨ, ਵੀ ਹੋਰ ਕਿਸੇ ਲਈ ਵੀ ਉਹਨਾਂ ਨੂੰ ਵਰਤਿਆ ਨਹੀਂ ਜਾਊਗਾ। ਤੇ ਬਾਕੀ ਇੱਕ ਉਹਨੇ ਹੋਰ ਐਲਾਨ ਕੀਤਾ ਵਾ ਵੀ ਜਿੰਨੇ ਵੀ ਕ੍ਰਿਮੀਨਲ ਮਾਈਂਡ ਦੇ ਬੰਦੇ ਆ, ਜਿਵੇਂ ਵੀ ਹੋਰ ਦੇਸ਼ਾਂ ਤੋਂ ਬਾਰਡਰ ਟੱਪ ਕੇ ਅਮਰੀਕਾ ਦੇ ਵਿੱਚ ਆ ਕੇ ਬਹਿ ਜਾਂਦੇ ਸੀਗੇ ਤੇ ਆਪਦੀ ਗੈਂਗ ਬਣਾ ਕੇ ਬਹਿ ਜਾਂਦੇ ਸੀਗੇ, ਤਾਂ ਉਹ ਵੀ ਕਹਿੰਦਾ ਮੈਂ ਪੁਲਿਸ ਨੂੰ ਹੁਣ ਖੁੱਲ੍ਹੀ ਛੁੱਟ ਦੇਤੀ ਵੀ ਉਹਨਾਂ ਤੇ ਐਕਸ਼ਨ ਲਓ ਤੇ ਜਿੱਥੋਂ ਉਹ ਆਏ ਸੀਗੇ ਉੱਥੇ ਹੀ ਉਹਨਾਂ ਨੂੰ ਵਾਪਸ ਆ ਜਿਹੜਾ ਉਹ ਭੇਜੋ। ਤੇ ਮੇਰੇ ਲਈ ਆ ਸਾਰਿਆਂ ਨਾਲ ਪਹਿਲੋਂ ਆ ਵੀ ਅਮਰੀਕਾ ਦੇ ਸਿਟੀਜ਼ਨ ਆ, ਵੀ ਉਹਨਾਂ ਦੀ ਬਿਹਤਰੀ ਲਈ ਆ ਜਿਹੜਾ ਮੈਂ ਕੰਮ ਕਰੂੰਗਾ। ਤੇ ਬਾਕੀ ਜਿਹੜੀ ਮਹਿੰਗਾਈ ਆ ਇੰਨੀ ਵਧੀ ਆ, ਤਾਂ ਉਹਨੂੰ ਵੀ ਮੈਂ ਘੱਟ ਕਰਨ ਦੀ ਕੋਸ਼ਿਸ਼ ਕਰੂੰਗਾ। ਤਾਂ ਉਹ ਕਹਿੰਦਾ ਘੱਟ ਉਦੋਂ ਹੀ ਹੋਊਗੀ ਜਦੋਂ ਆਪਾਂ ਵੀ ਤੇਲ, ਵੱਧ ਤੋਂ ਵੱਧ ਤੇਲ ਤੇ ਜਿਹੜੀ ਗੈਸ ਆ ਧਰਤੀ ਤੋਂ ਕੱਢਾਂਗੇ ਤੇ ਉਹਦੀ ਵਰਤੋਂ ਕਰਾਂਗੇ ਤੇ ਬਾਕੀ ਦੁਨੀਆ ਨੂੰ ਵੇਚਾਂਗੇ ਉਹ ਗੈਸ, ਤੇ ਵੱਧ ਤੋਂ ਵੱਧ ਆ ਜਿਹੜਾ ਪੈਸਾ ਆਊਗਾ। ਤੇ ਮਤਲਬ ਉਹਦਾ ਕੀ ਆ ਵੀ ਇਨਡਾਇਰੈਕਟਲੀ ਕਹਿਣ ਦਾ ਮਤਲਬ ਕੀ ਸੀਗਾ ਵੀ ਜਿਵੇਂ ਕਿ ਮੈਂ ਕਾਰਬਨ, ਕਈ ਦੇਸ਼ਾਂ ਦੇ ਵਿੱਚ ਜਿਵੇਂ ਕਿ ਕੈਨੇਡਾ ਦੇ ਵਿੱਚ ਇਹਨਾਂ ਨੇ ਤੇਲ ਤੇ ਕਾਰਬਨ ਟੈਕਸ ਲਾਇਆ ਹੋਇਆ ਵਾ, ਵੀ ਉਹ ਕਹਿੰਦਾ ਮੈਂ ਕਾਰਬਨ ਟੈਕਸ ਆ ਜਿਹੜਾ ਉਹ ਹਟਾਊਂਗਾ, ਵੀ ਵੱਧ ਤੋਂ ਵੱਧ ਤੇਲ ਵਾਲੀਆਂ ਗੱਡੀਆਂ ਨੂੰ ਮੈਂ ਬਈ ਉਭਾਰੂੰਗਾ। ਤੇ ਇੱਕ ਉਹਨੇ ਐਲਾਨ ਇਹ ਕੀਤਾ ਵਾ, ਕਹਿੰਦਾ ਵੀ ਦੋ ਹੀ ਜੈਂਡਰ ਆ, ਜਾਂ ਬੰਦਾ ਤੇ ਜਾਂ ਬੁੜੀ, ਵੀ ਤੀਜਾ ਜੈਂਡਰ ਆ ਜਿਹੜਾ ਉਹ ਬਈ ਹੈ ਨਹੀਂ, ਵੀ ਦੋ ਜੈਂਡਰ ਹੀ ਹੋਣਗੇ। ਤੇ ਬਾਕੀ ਜਿਵੇਂ ਉਹਨੇ ਕਿਹਾ ਵਾ ਵੀ ਜੋਬਾਂ ਜਿਹੜੀਆਂ ਮਿਲਣਗੀਆਂ ਵੀ ਉਹ ਜਿਵੇਂ ਮੈਰਿਟ ਦੇ ਹਿਸਾਬ ਨਾਲ ਮਿਲਣਗੀਆਂ ਜੋਬਾਂ, ਨਾ ਕਿ ਕੋਈ ਵੀ ਰੇਸ, ਜੈਂਡਰ ਜਾਂ ਰਿਲੀਜਨ ਦੇ ਤੌਰ ਤੇ ਮਿਲਣਗੀਆਂ। ਤੇ ਬਾਕੀ ਉਹਨੇ ਇੱਕ ਇਹ ਵੀ ਐਲਾਨ ਕੀਤਾ ਵਾ ਵੀ ਕਹਿੰਦਾ ਜਿਵੇਂ ਗਲਫ ਆਫ ਮੈਕਸੀਕੋ ਆ, ਤੇ ਵੀ ਮੈਂ ਉਹਦਾ ਨਾਮ ਆ ਜਿਹੜਾ ਬਦਲ ਕੇ ਗਲਫ ਆਫ ਅਮੈਰੀਕਾ ਨਾਂ ਕਰੂੰਗਾ। ਤੇ ਵੀ ਉਹ ਜਿਹੜਾ ਉਹ ਹੋਊਗਾ ਉਹ ਟ੍ਰਿਬਿਊਟ ਹੋਊਗਾ ਵਿਲੀਅਮ ਮੈਕਕਿਨਲੀ, ਜਿਹੜਾ ਆਪਣਾ ਪਹਿਲਾ ਪ੍ਰੈਜ਼ੀਡੈਂਟ ਰਿਹਾ ਵਾ ਅਮਰੀਕਾ ਦਾ, ਵੀ ਉਹਨੂੰ ਟ੍ਰਿਬਿਊਟ ਹੋਊਗਾ ਵੀ ਉਹਤੇ ਮੈਂ ਉਹਨੇ ਬਹੁਤ ਉਦੋਂ ਕੰਮ ਕੀਤਾ ਸੀਗਾ, ਵੀ ਉਹਦੇ ਤੇ ਟ੍ਰਿਬਿਊਟ ਹੋਊਗਾ ਵੀ ਜਿਹੜਾ ਮੈਂ ਇਹਦਾ ਨਾਂ ਬਦਲ ਕੇ ਰੱਖਣ ਲੱਗਿਆ ਵਾਂ। ਤੇ ਬਾਕੀ ਕਹਿੰਦਾ ਵੀ ਆਪਣੇ ਮੈਂ ਜਿਹੜੇ ਸਾਇੰਟਿਸਟ ਆ ਵੀ ਉਹ ਵੱਧ ਤੋਂ ਵੱਧ ਮੈਂ ਜਿਵੇਂ ਮਾਰਸ ਤੇ ਭੇਜੂੰਗਾ ਵੀ ਖੋਜ ਕਰਨ ਨੂੰ, ਕਿਉਂਕਿ ਮਾਰਸ ਤੇ ਜਿਵੇਂ ਜਿਹੜਾ ਐਲਨ ਮਸਕ ਆ, ਉਹ ਵੀ ਵੱਧ ਤੋਂ ਵੱਧ ਪੈਸਾ ਲਾਉਣਾ ਚਾਹੁੰਦਾ ਵਾ। ਤਾਂ ਇਹਨੇ ਐਲਨ ਮਸਕ ਨੂੰ ਵੀ ਆਪਦੀ ਗੌਰਮੈਂਟ ਦੇ ਵਿੱਚ ਜ਼ਿੰਮੇਵਾਰੀ ਸੌਂਪੀ ਆ, ਡਿਪਾਰਟਮੈਂਟ ਆਫ ਐਫੀਸ਼ੀਐਂਸੀ ਦੀ ਜ਼ਿੰਮੇਵਾਰੀ ਉਹਨੂੰ ਸੌਂਪੀ ਆ। ਤੇ ਜਿਹੜਾ ਇਹਦਾ ਵਾਈਸ ਪ੍ਰੈਜ਼ੀਡੈਂਟ ਬਣਿਆ ਵਾ ਜੇਡੀ, ਜੇਡੀ ਵਾਈਸ ਪ੍ਰੈਜ਼ੀਡੈਂਟ ਆ, ਤੇ ਡੋਨਲਡ ਟਰੰਪ ਆ ਜਿਹੜਾ ਉਹ ਪ੍ਰੈਜ਼ੀਡੈਂਟ ਬਣ ਗਿਆ ਅਮਰੀਕਾ ਦਾ 47ਵਾਂ। ਤੇ ਇਹ ਮੇਨ ਆ ਜਿਹੜੇ ਉਹਨੇ ਆਪਦੇ ਭਾਸ਼ਣ ਦੇ ਵਿੱਚ ਐਲਾਨ ਕੀਤੇ ਆ। ਤਾਂ ਧੰਨਵਾਦ ਜੀ।